ਬਣ ਗਿਆ ਆਮ ਮਸਲਾ ਕਹਿੰਦੇ ਹਿੰਡ ਦਾ ਬਣ ਗਿਆ। ਕੋਤੀਵਾਲ ਖੁਰਦ ਵੀ ਕਿਤੋਂ ਘੱਟ ਨਹੀਂ, ਆਮ ਮੁੰਡੇ ਨੇ ਵੀ ਦੂਜੀ ਮੋੜ ਦਿੱਤੀ ਹੈ। ਅਮਰੀਕ ਅੰਗਰੇਜ਼ ਤੇ ਨਾਲ ਕਹਿੰਦੇ ਦੋ ਵਿਚਾਲੇ ਖਿੱਚੇ ਐ। ਆਹ ਕਬੱਡੀ, ਆਹ ਕਬੱਡੀ ਛਾ ਗਈ ਹੈ। ਇੱਕ ਪਾਸੇ ਅਮਰੀਕ ਸਵਾਦ ਨਜ਼ਾਰਾ, ਏ ਟੱਕਰ ਟੱਕਰ ਟੱਕਰ, ਆ ਕੰਮ ਕਰਾਉਣ ਨੂੰ ਫਿਰਦੇ ਸੀ।
ਸਵਾਦ ਸਵਾਦ ਸਵਾਦ। ਅਮਰੀਕ ਰਾਮਪੁਰੇ ਵਾਲਾ, ਅਮਰੀਕ ਰਾਮਪੁਰੇ ਵਾਲਾ, ਕਿਆ ਬਾਤਾਂ ਨੇ। ਜੇ ਜੰਗਲ ਪਾਰ ਕਰਨੇ ਹੋਣ ਤੇ ਡੰਗਾਂ ਨੂੰ ਨੱਪਣਾ।
ਬਾਂਜੀ ਪਿੰਡ ਜਾਣਾ ਔਖਾ ਹੋ ਜਾਣਾ। ਅੱਜ ਸਾਰੇ ਮਿੱਤਰੀ ਪਹੁੰਚੇ ਹੋਏ ਐ। ਆਹ ਕੁੱਤੀ ਵਾਲਾ ਗੱਭਰੂ ਕਬੱਡੀ ਪਾਉਣ ਲਈ ਵਾਧਾ ਹੋਇਆ। ਕੁੱਤੀ ਵਾਲਾ ਖੁਰਦ ਇੱਕ ਛੋਟਾ ਇੱਕ ਵੱਡਾ ਸਿਰੇ ਦਾ ਮੈਚ, ਘੜੈਲੀ ਦਾ ਮੇਲਾ ਚੱਲਦਾ, ਦਿਲ ਦੀਆਂ ਧੜਕਣਾਂ ਤੇਜ਼। ਕੁਝ ਟਾਈਮ ਬੀਤ ਗਿਆ, ਕੁਝ ਬਾਕੀ ਹੈ। ਅੰਗਰੇਜ਼ ਤੇ ਕਹਿੰਦੇ ਗਿਆਰਾਂ ਸੌ, ਤਿੰਨ ਜੱਫਿਆਂ ਦਾ ਗਿਆਰਾਂ ਸੌ। ਏ ਟੱਕਰ ਟੱਕਰ ਟੱਕਰ, ਆ ਮੇਲਾ ਬਣ ਗਿਆ, ਆ ਮੇਲਾ ਨੱਚ ਉੱਠਿਆ, ਆ ਮੇਲਾ।
ਰਾਜਪਾਲ ਜਸਵਿੰਦਰ, ਇੱਕ ਮਿੰਟ ਆਇਓ। ਫਾਈਨਲ ਹੈ ਚੋਟੀ ਦਾ ਕਹਿੰਦੇ ਮੈਚ। ਇਹ ਆਲੋ ਚੱਕ ਪਾਸਪੋਰਟ, ਪਾੜ ਦੇ ਟਿਕਟ, ਤੈਨੂੰ ਮੇਰੇ ਤੇ ਜੇ ਭੋਰਾ ਇਤਬਾਰ ਨਾ। ਡੱਬ ਵਾਲੀ ਵਾਲੇ ਨੇ ਤਾਂ ਪਹਿਲਾ ਤੇ ਆਖਰੀ ਤੇਰੇ ਨਾਲ ਕੀਤਾ ਹੀ ਪਿਆਰ ਨੂੰ। ਆਓ ਰੇਡ ਪੈ ਗਈ ਸਾਗਰ, ਕਰੀਂ ਜਿਗਰ।
ਬਾਈ ਪਾਲਾ ਗਿੱਲ ਦੁਬਈ।